ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਅੱਜ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨ ਲੱਗੇ ਹਾਂ, ਕਢਾਈ ਵਾਲੇ ਸੂਟ ਦੀ, ਠੀਕ ਹੈ ਜੀ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣਾ ਕਢਾਈ ਵਾਲਾ ਸੂਟ ਹੈ ਜੀ, ਠੀਕ ਹੈ। ਸੈਮੀ ਸਟਿੱਚ ਹੈ ਜੋ ਇਹਦਾ ਨੈਕ ਬਣਿਆ ਹੋਇਆ, ਇਹਦੀ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ ਲਾਈਨਿੰਗ ਦੇ ਨਾਲ, ਠੀਕ ਹੈ ਜੀ। ਪਹਿਲਾਂ ਆਪਾਂ ਜੋ ਪਿਛਲਾ ਬੈਕ ਪੱਲਾ ਆਪਣਾ ਉਹ ਆਪਾਂ ਵਿਛਾਇਆ ਹੋਇਆ ਵਾ, ਠੀਕ ਹੈ ਜੀ। ਇਹ ਜਿਹੜੀ ਕਢਾਈ ਹੈ ਇਹ ਆਡੇ ਲੋਟ ਕੀਤੀ ਹੋਈ ਹੈ, ਠੀਕ ਹੈ ਜੀ। ਤੇ ਆਪਾਂ ਜਿਹੜਾ ਬੈਕ ਪੱਲਾ ਵਾ ਇਹ ਵੀ ਆਡੇ ਲੋਟ ਹੀ ਕੱਟਾਂਗੇ, ਕਿਉਂਕਿ ਅਗਰ ਇੱਦਾਂ ਹੋਇਆ ਨਾ ਕਿ ਜਿਵੇਂ ਕਿ ਆਪਣਾ ਜੋ ਇਹ ਕਢਾਈ ਵਾਲਾ ਪੱਲਾ ਵਾ ਇਹ ਆਡੇ ਲੋਟ ਕੱਢਿਆ ਹੋਇਆ, ਠੀਕ ਹੈ ਜੀ, ਤੇ ਜੇ ਆਪਾਂ ਬੈਕ ਪੱਲਾ ਕੰਨੀ ਦੇ ਬਾਈ ਕੰਨੀ ਕੱਟਾਂਗੇ ਤਾਂ ਉਹ ਸਹੀ ਨਹੀਂ ਰਹੇਗਾ। ਇਸ ਲਈ ਆਪਾਂ ਜੋ ਬੈਕ ਪੱਲਾ ਵਾ ਉਹ ਵੀ ਆਪਾਂ ਆਡੇ ਲੋਟ ਹੀ ਕੱਟਾਂਗੇ, ਠੀਕ ਹੈ ਜੀ, ਤਾਂ ਇਹਦੀ ਫਿਟਿੰਗ ਸਹੀ ਆਏਗੀ। ਤੁਸੀਂ ਵੀ ਧਿਆਨ ਰੱਖਣਾ ਕੱਟਣ ਲੱਗੇ, ਠੀਕ ਹੈ ਜੀ। ਜਿਨ੍ਹਾਂ ਨੂੰ ਨਹੀਂ ਪਤਾ ਕਿ ਜੇਕਰ ਆਪਣਾ ਪੱਲਾ ਫਸਟ ਪੱਲਾ, ਠੀਕ ਹੈ, ਫਰੰਟ ਪੱਲਾ ਆਪਣਾ ਆਡੇ ਲੋਟ ਕਢਾਈ ਕੀਤੀ ਹੋਈ ਆ, ਠੀਕ ਹੈ ਜੀ, ਤਾਂ ਆਪਾਂ ਬੈਕ ਪੱਲਾ ਜਿਹੜਾ ਉਹ ਵੀ ਆਡੇ ਲੋਟ ਹੀ ਕਟਿੰਗ ਕਰਨੀ ਆ ਉਹਦੀ ਵੀ। ਆਹ ਦੇਖੋ, ਇਹਦੀ ਕੰਨੀ ਉੱਪਰ ਹੈ, ਠੀਕ ਹੈ ਜੀ, ਇਹ ਵੀ ਆਪਾਂ ਇੱਦਾਂ ਹੀ ਕਟਿੰਗ ਕਰਨੀ ਹੈ। ਜੋ ਆਪਾਂ ਇਹ ਪੱਲਾ, ਠੀਕ ਹੈ ਜੀ, ਇਹਦੀ ਜਿਹੜੀ ਚੌੜਾਈ ਰੱਖਣੀ ਹੈ, ਆਪਾਂ ਘੇਰ ਰੱਖਣਾ ਵਾ ਸੂਟ ਦਾ, ਇਹ ਸੂਟ ਦਾ ਘੇਰ ਰੱਖਣਾ ਆਪਾਂ ਤੇਈ ਇੰਚ, ਠੀਕ ਹੈ ਜੀ। ਤੇ ਜਿਹੜੀ ਇਹਦੀ ਆਪਾਂ ਕਟਿੰਗ ਕਰਨੀ ਆ, ਆਪਾਂ ਚਾਰ ਇੰਚ ਐਕਸਟਰਾ ਕਰਨੀ ਹੈ, ਦੋ ਦੋ ਇੰਚ ਦੋਨਾਂ ਸਾਈਡਾਂ ਤੋਂ, ਠੀਕ ਹੈ ਜੀ। ਲੈਂਥ ਆ ਜਿਹੜੀ ਇਹਦੀ ਹੈਗੀ ਫੋਰਟੀ ਥ੍ਰੀ, ਤੇ ਆਪਾਂ ਇਹਦੀ ਤਿੰਨ ਇੰਚ ਜਾਂ ਸਾਢੇ ਤਿੰਨ ਇੰਚ ਆਪਾਂ ਇਹਦੀ ਫੱਟਾ ਮੋੜਨ ਲਈ ਨੀਚੋਂ ਲੈਂਥ ਆਪਾਂ ਕਟਿੰਗ ਜ਼ਿਆਦਾ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਆਪਾਂ ਮਾਰਕਿੰਗ ਕੀਤੀ ਹੋਈ ਆ, ਆਹ ਦੇਖੋ, ਇੱਥੋਂ ਆਪਾਂ ਕਟਿੰਗ ਕਰ ਲੈਂਦੇ ਹਾਂ, ਠੀਕ ਹੈ ਜੀ। ਇੱਥੋਂ ਸਾਰੀ ਆਪਾਂ ਕਟਿੰਗ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਸਟ ਪੱਲੇ ਦੀ ਕਟਿੰਗ। ਹਾਂਜੀ, ਆਪਾਂ ਸਾਰੇ ਪੱਲੇ ਦੀ ਕਟਿੰਗ ਜਿਹੜੀ ਕਰ ਲਈ ਆ, ਦੇਖੋ, ਠੀਕ ਹੈ ਜੀ, ਬੈਕ ਪੱਲੇ ਦੀ। ਹੁਣ ਆਪਾਂ ਕੱਟਦੇ ਹਾਂ ਫਰੰਟ ਪੱਲੇ ਦੀ। ਹਾਂਜੀ, ਇਹ ਆਪਣਾ ਫਰੰਟ ਪੱਲਾ, ਠੀਕ ਹੈ ਜੀ, ਨੈਕ ਬਣਿਆ ਸੈਮੀ ਸਟਿੱਚ, ਤੇ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੀ ਹੈ, ਠੀਕ ਠੀਕ ਹੈ ਜੀ। ਆਹ ਦੇਖੋ, ਆਪਾਂ ਇੱਥੋਂ ਤੋਂ ਪਕੜ ਲੈਣਾ ਇਹਨੂੰ ਸੈਂਟਰ 'ਚੋਂ, ਤੇ ਫਿਰ ਆਪਾਂ ਪੱਲੇ ਨੂੰ ਸੈੱਟ ਕਰ ਲੈਣਾ। ਆਹ ਦੇਖੋ, ਪੱਲੇ ਨੂੰ ਆਪਾਂ ਇੱਦਾਂ ਸੈੱਟ ਕਰਕੇ ਵਿਛਾ ਲੈਣਾ ਵਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਪੱਲਾ ਜਿਹੜਾ ਬਿਲਕੁਲ ਸਹੀ ਕਰਕੇ ਵਿਛਾ ਲਿਆ, ਠੀਕ ਹੈ ਜੀ। ਇੱਥੋਂ ਸੈਂਟਰ ਪਕੜ ਕੇ, ਇੱਧਰੋਂ ਸੈਂਟਰ ਪਕੜ ਕੇ, ਠੀਕ ਹੈ ਜੀ, ਇੱਕੋ ਜਿਹੇ ਸਹੀ ਕਰਕੇ ਇਹਨੂੰ ਵਿਛਾ ਲੈਣਾ ਵਾ, ਠੀਕ ਹੈ ਜੀ। ਹੁਣ ਜਿੰਨਾ ਆਪਾਂ ਇਹਦੀ ਬੈਕ ਪੱਲੇ ਦੀ ਕਟਿੰਗ ਕੀਤੀ ਸੀਗੀ ਸਾਢੇ ਤੇਰਾਂ ਇੰਚ ਤੇ, ਕਿ ਆਪਾਂ ਇਹਦਾ ਤੇਈ ਇੰਚ ਘੇਰ ਰੱਖਣਾ, ਤਾਂ ਕਟਿੰਗ ਇਹਦੀ ਆਪਾਂ ਕਰਨੀ ਹੈ ਟੋਟਲੀ ਸਤਾਈ ਇੰਚ, ਠੀਕ ਹੈ, ਚਾਰ ਇੰਚ ਵਧਾ ਕੇ। ਤੇ ਹੁਣ ਆਪਾਂ ਇਹਦੇ ਵੀ ਸਾਢੇ ਤੇਰਾਂ ਇੰਚ ਤੇ ਨਿਸ਼ਾਨੀ ਲਗਾ ਲਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਢੇ ਤੇਰਾਂ ਇੰਚ ਤੇ ਸਾਰੀ ਮਾਰਕਿੰਗ ਕਰ, ਹੁਣ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਆਪਾਂ ਕਟਿੰਗ ਕਰ ਲਈ ਆ। ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਦੋਨੋਂ ਪੱਲੇ ਵਿਛਾ ਲਏ ਆ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਪਹਿਲਾਂ ਇੱਥੋਂ ਦੱਸੂੰਗੀ ਆਪਣੇ ਨਾਪ ਦੇ ਅਕੋਰਡਿੰਗ। ਆਪਾਂ ਇੱਥੋਂ ਤੀਰਾ ਰੱਖਣਾ ਇਹਦਾ ਸੱਤ ਇੰਚ ਕਟਿੰਗ ਤੇ, ਠੀਕ ਹੈ ਜੀ। ਸਾਢੇ ਛੇ ਇੰਚ ਆਪਾਂ ਇਹਦੀ ਤਿਆਰ ਰੱਖਣਾ ਤੀਰਾ, ਠੀਕ ਹੈ ਜੀ। ਤੇ ਜੋ ਆਪਾਂ ਇਹਦਾ ਮੋਢਾ ਰੱਖਣਾ ਉਹ ਆਪਾਂ ਉਹਦੀ ਕਟਿੰਗ ਕਰਨੀ ਹੈ ਅੱਠ ਇੰਚ ਤੇ, ਠੀਕ ਹੈ ਜੀ। ਮੋਢਾ ਅੱਠ ਇੰਚ, ਇੱਥੋਂ ਵੀ ਆਪਾਂ ਸੱਤ ਇੰਚ ਦੀ ਨਿਸ਼ਾਨੀ ਲਗਾ ਲਾਂਗੇ, ਠੀਕ ਹੈ ਜੀ। ਆਪਾਂ ਇਸ ਲਾਈਨ ਨੂੰ ਇੱਦਾਂ ਡਰਾਅ ਕਰ ਲਾਂਗੇ ਸਾਰੀ ਨੂੰ। ਤੇ ਜੋ ਆਪਣੀ ਇੱਕ ਸਾਈਡ ਦੀ ਸੀਣ ਹੁੰਦੀ ਆ ਉਹ ਆਪਾਂ ਰੱਖਣੀ ਆ ਸਾਢੇ ਪੰਦਰਾਂ ਇੰਚ। ਇੱਥੋਂ ਜੋ ਸਾਈਡਾਂ 'ਤੇ ਸੀਣ ਲਗਾਉਂਦੇ ਆ ਨਾ ਫਿਟਿੰਗ ਵਾਲੀ, ਉਹ ਰੱਖਣੀ ਆਪਾਂ ਸਾਢੇ ਪੰਦਰਾਂ, ਠੀਕ ਹੈ ਜੀ। ਤੇ ਜੋ ਆਪਾਂ ਕਮਰ ਦੀ ਨਿਸ਼ਾਨੀ ਲਗਾਵਾਂਗੇ ਉਹ ਆਪਾਂ ਲਗਾਵਾਂਗੇ ਛੇ ਇੰਚ। ਤੇ ਜਿਹੜੀ ਕਮਰ ਹੈ ਉਹ ਆਪਾਂ ਰੱਖਣੀ ਹੈ ਉੱਨੀ ਇੰਚ। ਜੋ ਆਪਣੀ ਇੱਥੋਂ ਚੈਸਟ ਆ, ਚੈਸਟ ਰੱਖਣੀ ਆਪਾਂ ਵੀਹ ਇੰਚ ਰੈਡੀ, ਠੀਕ ਹੈ ਜੀ। ਆਪਾਂ ਦਸ ਇੰਚ ਦੀ ਨਿਸ਼ਾਨੀ ਲਗਾਵਾਂਗੇ, ਦਸ ਇੰਚ, ਠੀਕ ਹੈ। ਇਹ ਰੱਖਣੀ ਆਪਾਂ ਉੱਨੀ ਤੇ, ਤਾਂ ਆਪਣੀ ਹੋ ਜੂਗੀ ਇਹ ਸਾਢੇ ਨੌ ਤੇ, ਠੀਕ ਹੈ ਜੀ। ਇਹ ਦੇਖੋ, ਤੇ ਜੋ ਆਪਣੀ ਹਿੱਪ ਆ, ਆਪਣੀ ਹਿੱਪ ਵੀ ਜਿਹੜੀ ਤੇਈ ਇੰਚ ਆ, ਇਹ ਆਪਾਂ ਰੱਖਾਂਗੇ ਸਾਢੇ ਗਿਆਰਾਂ ਤੇ, ਠੀਕ ਹੈ ਜੀ। ਚਲੋ ਜੀ, ਇੱਥੋਂ ਆਪਾਂ ਕੱਟ ਪਾ ਲਾਂਗੇ। ਜੋ ਆਪਾਂ ਇੱਧਰੋਂ ਰੱਖਣਾ ਵਾ ਉਹ ਤੁਸੀਂ ਦੋ ਇੰਚ ਵੀ ਰੱਖ ਸਕਦੇ ਹੋ, ਢਾਈ ਇੰਚ ਵੀ ਰੱਖ ਸਕਦੇ ਹੋ, ਠੀਕ ਹੈ। ਤੇ ਮੈਂ ਇਹ ਕਦੇ ਇਹਦਾ ਨਾਪ ਨਹੀਂ ਲਿਆ, ਠੀਕ ਹੈ ਜੀ। ਮੈਂ ਸਿੱਧਾ ਹੀ ਉੱਦਾਂ ਹੀ ਇੱਦਾਂ ਕੱਟ ਕਟਿੰਗ ਕਰ ਦਿੰਦੀ ਹੁੰਦੀ ਹਾਂ ਅੰਦਾਜ਼ੇ ਨਾਲ, ਠੀਕ ਹੈ ਜੀ। ਤੇ ਜੋ ਆਪਾਂ ਇੱਥੋਂ ਆ, ਠੀਕ ਹੈ ਜੀ, ਇੱਕ ਤਾਂ ਸ਼ੇਪ ਪੱਟੀ ਆਉਂਦੀ ਆਪਣੀ, ਤੇ ਇੱਥੋਂ ਆਰਮ ਹੋਲ ਦੀ ਕਟਿੰਗ ਕਰ ਲਈ, ਠੀਕ ਹੈ ਜੀ। ਤੇ ਉਹਦੇ ਨਾਲ ਕਰ ਸਕਦੇ ਹੋ ਤੁਸੀਂ, ਨਹੀਂ ਤੁਸੀਂ ਇੱਥੋਂ ਡੇਢ ਇੰਚ ਦੀ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ। ਡੇਢ ਇੰਚ ਡੇਢ ਇੰਚ ਤੋਂ ਆਪਾਂ ਇੱਦਾਂ ਨਿਸ਼ਾਨੀ ਲਗਾ ਲਾਂਗੇ। ਆਪਾਂ ਚੈਸਟ ਦੀ ਨਿਸ਼ਾਨੀ ਲਗਾਉਣੀ ਆ। ਚੈਸਟ ਹੈਗੀ ਆਪਣੀ ਵੀਹ ਇੰਚ ਰੈਡੀ, ਠੀਕ ਹੈ। ਇੱਥੇ ਆਪਾਂ ਦਸ ਇੰਚ ਤੇ ਮਾਰਕਿੰਗ ਕਰ ਲਈ ਆ। ਇਹ ਹੋ ਗਈ ਆਪਣੀ ਬੈਕ ਦੀ, ਠੀਕ ਹੈ ਜੀ। ਬੈਕ ਦੀ ਇੱਥੋਂ ਆਪਾਂ ਬੈਕ ਦੀ ਕਾਟ ਪਾਵਾਂਗੇ, ਠੀਕ ਹੈ। ਆਹ ਦੇਖੋ, ਇੱਥੋਂ ਆਪਾਂ ਬੈਕ ਦੀ ਕਾਟ ਪਾਵਾਂਗੇ ਇੱਦਾਂ, ਤੇ ਜੋ ਆਪਣੀ ਫਰੰਟ ਦੀ ਹੁੰਦੀ ਆ, ਫਰੰਟ ਤੇ ਆਪਾਂ ਕਿੱਦਾਂ ਕਰਨੀ ਹੈ? ਜਿੱਥੋਂ ਆਪਾਂ ਇੱਥੋਂ ਨਿਸ਼ਾਨੀ ਲਗਾਈ ਹੈ ਸੱਤ ਇੰਚ ਤੇ, ਠੀਕ ਹੈ, ਇੱਧਰੋਂ ਸੱਤ ਇੰਚ ਤੀਰਾ ਮਿਣਿਆ ਆਪਾਂ ਨੇ, ਜਿੱਦਾਂ ਉੱਪਰੋਂ ਤੀਰਾ ਮਿਣਿਆ ਉੱਦਾਂ ਇੱਥੋਂ ਮਿਣਿਆ ਵਾ। ਇੱਥੋਂ ਆਪਾਂ ਇੱਦਾਂ ਇੰਚੀ ਟੇਪ ਰੱਖ ਲੈਣਾ, ਇੱਦਾਂ ਇੰਚੀ ਟੇਪ ਰੱਖ ਕੇ ਇਹਨੂੰ ਆਪਾਂ ਫੋਲਡ ਕਰ ਲੈਣਾ। ਆਹ ਦੇਖੋ, ਜਿਵੇਂ ਸਾਢੇ ਕੁ ਤਿੰਨ ਦੇ ਕਰੀਬ ਆ ਰਿਹਾ, ਇੱਥੋਂ ਫੋਲਡ ਕਰ ਲੈਣਾ, ਠੀਕ ਹੈ। ਫੋਲਡ ਕਰਕੇ ਜਿੰਨੇ ਤੇ ਇਹ ਆਉਂਦੀ ਆ ਇੱਥੋਂ, ਠੀਕ ਹੈ ਜੀ, ਇੱਥੋਂ ਆਪਾਂ ਫਰੰਟ ਦੀ ਕਟਿੰਗ ਕਰ ਲਾਂਗੇ। ਜਿਵੇਂ ਆਹ ਚੀਜ਼ ਆ, ਇੱਥੋਂ ਆਪਾਂ ਫਰੰਟ ਦੀ ਕਾਟ ਪੈ ਜੂਗੀ, ਫਰੰਟ ਪੱਲੇ ਦੀ। ਆਹ ਦੇਖੋ, ਫਰੰਟ ਪੱਲੇ ਦੀ ਕਾਟ ਆਹ ਨਿਸ਼ਾਨੀ ਤੋਂ ਪਊਗੀ। ਤੋ ਜੋ ਚੈਸਟ ਦੀ ਆਪਣੀ ਹੈਗੀ ਆ ਵੀਹ ਇੰਚ, ਬੈਕ ਪੱਲੇ ਦੀ ਕਾਟ ਆਪਣੀ ਇੱਥੋਂ ਪਊਗੀ, ਠੀਕ ਹੈ ਜੀ। ਇੱਥੇ ਵੀ ਆਪਾਂ ਕੱਟ ਦੇ ਲੈਣਾ ਇੱਕ। ਤੇ ਹੁਣ ਤੁਸੀਂ ਦੇਖੋ, ਪਹਿਲਾਂ ਤਾਂ ਆਪਾਂ ਆਹ ਵਾਲੀ ਨਿਸ਼ਾਨੀ ਤੋਂ ਆਪਾਂ ਸਿੱਧੀ ਕਾਟ ਪਾ ਲਾਂਗੇ, ਠੀਕ ਹੈ, ਕਿਉਂਕਿ ਆਪਣਾ ਬੈਕ ਪੱਲਾ ਪਿੱਛੇ ਰੱਖਿਆ ਹੋਇਆ ਇਸ ਲਈ। ਹਾਂ ਦੇਖੋ, ਠੀਕ ਹੈ, ਇਹ ਹੋਈ ਆਪਣੀ ਬੈਕ ਪੱਲੇ ਦੀ ਕਟਿੰਗ। ਉੱਪਰੋਂ ਹੁਣ ਆਪਾਂ ਅੱਧਾ ਇੰਚ ਡਾਊਨ ਕਰਨਾ ਇੱਥੋਂ, ਇੱਥੋਂ ਅੱਧਾ ਇੰਚ ਡਾਊਨ ਕਰਕੇ ਇੱਦਾਂ ਟੇਢੀ ਕਾਟ ਪਾ ਦੇਣੀ ਹੈ, ਇੱਥੇ ਲਾ ਦੇਣਾ ਆਪਾਂ ਕੱਟ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਚੈਸਟ ਦੀ ਜਿੰਨੀ ਨਿਸ਼ਾਨੀ ਲਗਾਈ ਸੀ, ਉੱਥੋਂ ਆਪਾਂ ਬੈਕ ਪੱਲੇ ਦੀ ਵਿੱਚ ਫਰੰਟ ਦੀ ਕਟਿੰਗ ਕਰਤੀ ਆ, ਠੀਕ ਹੈ ਜੀ। ਹੁਣ ਆਪਾਂ ਫਰੰਟ ਦੀ ਕਿੱਦਾਂ ਕਰਾਂਗੇ ਐਕਸਟਰਾ, ਜੋ ਆਪਣੀ ਫਰੰਟ ਦੀ ਮੂਹਰੋਂ ਜ਼ਿਆਦਾ ਕਾਟ ਪੈਂਦੀ ਆ, ਉਹ ਕਿੱਦਾਂ ਪਾਉਣੀ ਹੈ। ਤੇ ਪਹਿਲਾਂ ਆਪਾਂ ਬੈਕ ਪੱਲਾ ਜਿਹੜਾ ਹਟਾ ਦਾਂਗੇ ਤੇ ਤੁਹਾਨੂੰ ਫਰੰਟ ਪੱਲੇ ਦੀ ਕਟਿੰਗ ਦੱਸਾਂਗੇ। ਇਹ ਕਾਟ ਆਪਾਂ ਇੱਥੋਂ ਲੈ ਕੇ ਆਉਣੀ, ਯਾਨੀ ਕਿ ਆਪਣੀ ਆਹ ਚੀਜ਼ ਜਿਹੜੀ ਆਪਣੀ ਆਹ ਦੇਖੋ, ਮੈਂ ਤੁਹਾਨੂੰ ਦੱਸਦੀ ਇੰਚੀ ਟੇਪ ਨਾਲ, ਜੋ ਆਪਣੀ ਆਹ ਚੀਜ਼ ਆ ਰਹੀ ਹੈ, ਇੰਨਾ ਇੰਨਾ ਫੈਬਰਿਕ ਆ ਰਿਹਾ, ਇਹ ਕਟਿੰਗ ਦੇ ਵਿੱਚ ਆ ਜਾਏਗਾ, ਠੀਕ ਹੈ। ਹਾਂ ਦੇਖੋ ਤੁਸੀਂ, ਆਹ ਦੇਖੋ, ਇੱਥੇ ਤੱਕ ਆ ਗਈ ਹੈ ਨਾ ਆਪਣੀ, ਠੀਕ ਹੈ ਜੀ। ਇਹੀ ਇਹਦਾ ਮੈਥਡ ਹੈ। ਹਾਂਜੀ, ਇਹ ਹੈਗੀ ਆਪਣੀ ਲਾਈਨਿੰਗ। ਸਭ ਤੋਂ ਪਹਿਲਾਂ ਕੀ ਕਰਨਾ? ਸਭ ਤੋਂ ਪਹਿਲਾਂ ਆਪਾਂ ਇਹਦੀ ਕਾਣ ਕੱਢਣੀ ਹੈ, ਠੀਕ ਹੈ ਜੀ। ਜੋ ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆ ਪੱਲੇ ਵਿੱਚ ਕਾਣ ਹੈ, ਠੀਕ ਹੈ। ਆ ਦੇਖੋ, ਕਟਿੰਗ ਦੇ ਵਿੱਚ ਕਾਣ ਆ ਰਹੀ ਹੈ। ਇਹਨੂੰ ਆਪਾਂ ਕਿੱਦਾਂ ਸਹੀ ਕਰਨਾ? ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਇਸ ਤਰੀਕੇ ਨਾਲ। ਫੋਲਡ ਕਰਕੇ ਉਸ ਤੋਂ ਬਾਅਦ ਆਪਾਂ ਇਹਦੀ ਕਾਣ ਕੱਢਣੀ ਹੈ। ਆਹ ਦੇਖੋ, ਇੱਦਾਂ ਫੋਲਡ ਕਰ ਲੈਣਾ, ਦੋਨੋਂ ਸਾਈਡਾਂ 'ਚ ਕੋਈ ਵੀ ਸਾਈਡ ਆਪਾਂ ਆਪਣੀ ਤਰਫ ਰੱਖ ਲੈਣੀ ਹੈ, ਚਾਹੇ ਬੰਦ ਸਾਈਡ ਰੱਖ ਲਓ, ਚਾਹੇ ਓਪਨ ਸਾਈਡ ਰੱਖ ਲਓ, ਠੀਕ ਹੈ। ਹਾਂ ਦੇਖੋ, ਇਸ ਤਰੀਕੇ ਨਾਲ ਆਪਾਂ ਆਪਣੀ ਕਾਣ ਕੱਢ ਦੇਣੀ ਹੈ। ਹਾਂਜੀ, ਇੱਦਾਂ ਤੁਸੀਂ ਲਾਈਨਿੰਗ ਵਿਛਾ ਲੈਣੀ ਹੈ, ਠੀਕ ਹੈ ਜੀ। ਇੱਧਰ ਕੰਨੀਆਂ ਨੇ ਦੋਨੋਂ ਸਾਈਡਾਂ ਤੋਂ, ਅਤੇ ਉਹਦੇ ਉੱਪਰ ਆਪਾਂ ਕਮੀਜ਼ ਰੱਖ ਲੈਣਾ, ਠੀਕ ਹੈ। ਕਮੀਜ਼ ਦੀ ਚੌੜਾਈ ਆਪਾਂ ਕਿਵੇਂ, ਮਤਲਬ ਜੋ ਚੌੜਾਈ ਸਾਈਡ ਆ, ਘੇਰ ਸਾਈਡ, ਇਹ ਆਪਾਂ ਇੱਦਾਂ ਰੱਖ ਲੈਣਾ, ਵਿਛਾ ਲੈਣਾ ਇਹਦੇ ਉੱਪਰ ਲਾਈਨਿੰਗ ਦੇ। ਇਹ ਸਭ ਤੋਂ ਸੌਖਾ ਤਰੀਕਾ, ਠੀਕ ਹੈ ਜੀ। ਤੁਸੀਂ ਇੰਚੀ ਟੇਪ ਨਾਲ ਨਿਸ਼ਾਨੀ ਲਗਾ ਕੇ ਕਟਿੰਗ ਕਰਨੀ ਹੈ ਤਾਂ ਉੱਦਾਂ ਵੀ ਕਰ ਸਕਦੇ ਹੋ, ਜਿੱਦਾਂ ਕਿ ਇਹ ਪੱਲੇ ਦੀ ਆਪਾਂ ਨੂੰ ਲੋੜ ਨਹੀਂ, ਫਿਰ ਇਕੱਲੀ ਲਾਈਨਿੰਗ ਦੀ ਨਿਸ਼ਾਨੀ ਲਗਾ ਕੇ ਜਿੱਦਾਂ ਆਪਾਂ ਸੂਟ ਕਟਿੰਗ ਕੀਤਾ ਉੱਦਾਂ ਕੱਟ ਸਕਦੇ ਹੋ, ਠੀਕ ਹੈ। ਅਦਰਵਾਈਜ਼ ਆਪਾਂ ਇੱਦਾਂ ਵੀ ਕੱਟ ਸਕਦੇ ਹਾਂ। ਆਹ ਦੇਖੋ, ਇੱਦਾਂ ਮੈਂ ਜਿਹੜਾ ਸੂਟ ਆ, ਉੱਪਰਲਾ ਕਮੀਜ਼ ਸੀ ਆਪਣਾ, ਉਹ ਆਪਾਂ ਵਿਛਾ ਲਿਆ, ਠੀਕ ਹੈ। ਸੋ ਜੋ ਕਟਿੰਗ ਕਰਨੀ ਆ ਬਿਲਕੁਲ ਆਪਾਂ ਸੇਮ ਨਹੀਂ ਕਰਨੀ ਹੈਗੀ, ਵੀ ਬਿਲਕੁਲ ਕੱਪੜੇ ਦੇ ਨਾਲ ਨਾਲ ਨਹੀਂ ਕਰਨੀ ਹੈਗੀ ਮੇਨ ਫੈਬਰਿਕ ਦੇ, ਆਪਾਂ ਇਹ ਤੋਂ ਇੱਕ ਇੰਚ ਜਾਂ ਅੱਧਾ ਇੰਚ ਵਧਾ ਕੇ ਕਰਨੀ ਹੈ, ਕਿਉਂਕਿ ਜਿਉਂ ਜਿਉਂ ਆਪਾਂ ਵਾਸ਼ ਕਰੀ ਜਾਵਾਂਗੇ ਸੂਟ ਨੂੰ ਤਾਂ ਜਿਹੜੀ ਲਾਈਨਿੰਗ ਉਹ ਸ਼ਰਿੰਕ ਹੋ ਜਾਂਦੀ ਹੈ ਥੋੜ੍ਹੀ ਜਿਹੀ ਹੋਰ, ਠੀਕ ਹੈ ਜੀ। ਵੈਸੇ ਤਾਂ ਜਦੋਂ ਵੀ ਤੁਸੀਂ ਕਿਸੇ ਸੂਟ 'ਤੇ, ਕਿਸੇ ਵੀ ਚੀਜ਼ 'ਤੇ, ਕਿਸੇ ਡਰੈਸ 'ਤੇ ਲਾਈਨਿੰਗ ਲਗਾਉਣੀ ਆ ਤਾਂ ਲਾਈਨਿੰਗ ਨੂੰ ਤੁਸੀਂ ਪਹਿਲਾਂ ਵਾਸ਼ ਕਰ ਵਾਸ਼ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਫਿਰ ਉਹਦੀ ਕਟਿੰਗ ਕਰਨੀ ਆ। ਹਾਂ ਦੇਖੋ, ਹੁਣ ਤੁਸੀਂ ਇਹਨੂੰ ਤੁਸੀਂ ਇੱਕ ਇੰਚ ਜਾਂ ਅੱਧਾ ਇੰਚ ਜ਼ਿਆਦਾ ਰੱਖਣੀ ਆ, ਠੀਕ ਹੈ ਜੀ। ਇੱਕ ਇੰਚ ਜਾਂ ਅੱਧਾ ਇੰਚ ਜ਼ਿਆਦਾ ਰੱਖ ਕੇ ਆਪਾਂ ਫਿਰ ਕਟਿੰਗ ਕਰਨੀ ਹੈ ਇਹਦੀ। ਹਾਂ ਦੇਖੋ, ਆਪਾਂ ਪੱਲੇ ਤੋਂ ਜੋ ਆਪਣਾ ਮੇਨ ਫੈਬਰਿਕ ਆ ਸੂਟ ਦਾ, ਉਹਦੇ ਤੋਂ ਆਪਾਂ ਲਾਈਨਿੰਗ ਹੈ ਜਿਹੜੀ ਇੱਕ ਇੰਚ ਜ਼ਿਆਦਾ ਕੱਟ ਕੀਤੀ ਆ, ਠੀਕ ਹੈ ਜੀ। ਫਿਰ ਆਪਣਾ ਜੋ ਮੇਨ ਫੈਬਰਿਕ ਹੁੰਦਾ ਉਹਦੇ ਵਿੱਚ ਕਦੇ ਵੀ ਵਲ ਨਹੀਂ ਪਊਗਾ। ਹਾਂ ਦੇਖੋ, ਇੱਦਾਂ ਆਪਾਂ ਸਾਰੀ ਕਟਿੰਗ ਕਰ ਲੈਣੀ ਹੈ। ਹਾਂਜੀ, ਇਹ ਆਪਾਂ ਲਾਈਨਿੰਗ ਦੀ ਸਾਰੀ ਕਟਿੰਗ ਕਰ ਲਈ ਆ, ਠੀਕ ਹੈ ਜੀ, ਦੋਨੋਂ ਪੱਲਿਆਂ ਦੀ। ਦੇਖੋ, ਕਟਿੰਗ ਆਪਾਂ ਕਿੰਨੀ ਕਰਨੀ ਹੈ ਲਾਈਨਿੰਗ ਦੀ, ਜਿੰਨੀ ਆਪਣੀ ਲੈਂਥ ਹੁੰਦੀ ਹੈ ਸੂਟ ਦੀ, ਠੀਕ ਹੈ। ਜਿੱਦਾਂ ਕਿ ਇਹ ਸੂਟ ਦੀ ਜਿਹੜੀ ਲੈਂਥ ਸੀਗੀ ਫੋਰਟੀ ਥ੍ਰੀ ਸੀ, ਤਰਤਾਲੀ ਇੰਚ, ਠੀਕ ਹੈ। ਅਤੇ ਆਪਾਂ ਇਹ ਜਿਹੜੀ ਇਹਦੀ ਕਟਿੰਗ ਕਰਨੀ ਹੈ ਲਾਈਨਿੰਗ ਦੀ, ਆਪਾਂ ਇੱਕ ਇੰਚ ਘੱਟ ਕਰਕੇ ਕਟਿੰਗ ਕਰਨੀ ਹੈ। ਜਿਵੇਂ ਕਿ ਲੈਂਥ ਆਪਣੀ ਸੂਟ ਦੀ ਤਿਆਰ ਰੱਖਣੀ ਹੈ ਤਰਤਾਲੀ ਇੰਚ, ਫੋਰਟੀ ਥ੍ਰੀ, ਅਤੇ ਆਪਾਂ ਇਹਦੀ ਕਟਿੰਗ ਕੀਤੀ ਆ ਫੋਰਟੀ ਟੂ, ਬਿਆਲੀ ਇੰਚ, ਠੀਕ ਹੈ ਜੀ। ਇੱਕ ਇੰਚ ਆਪਾਂ ਫੋਲਡ 'ਚ ਆ ਜਾਊਗਾ ਅਤੇ ਲੈਂਥ ਕਮੀਜ਼ ਦੀ ਲੈਂਥ ਨਾਲੋਂ ਦੋ ਇੰਚ ਜਿਹੜੀ ਆਪਣੀ ਉੱਤੇ ਰਹਿ ਜੂਗੀ, ਠੀਕ ਹੈ ਜੀ। ਇਹ ਬਿਲਕੁਲ ਸਹੀ ਰਹਿੰਦੀ ਹੈ, ਕਿਉਂਕਿ ਜਦੋਂ ਹੁਣ ਆਪਾਂ ਲਾਈਨਿੰਗ ਥੋੜ੍ਹੀ ਲੂਜ਼ ਰੱਖਦੇ ਹਾਂ ਤਾਂ ਉਹ ਨੀਚੇ ਨੂੰ, ਪੱਲੇ ਦੇ ਨੀਚੇ ਨੂੰ ਦਿਸਣ ਲੱਗ ਜਾਂਦੀ ਹੈ, ਠੀਕ ਹੈ ਜੀ। ਇਸ ਲਈ ਆਪਾਂ ਇਹ ਇੱਕ ਇੰਚ ਘਟਾ ਕੇ ਇਹਦੀ ਕਟਿੰਗ ਕੀਤੀ ਆ।
ਹਾਂਜੀ, ਲਾਈਨਿੰਗ ਦੇ ਆਪਾਂ ਉੱਪਰ ਮੇਨ ਫੈਬਰਿਕ ਆ ਸੂਟ ਆ ਜਿਹੜਾ ਆਪਣਾ, ਉਹ ਆਪਾਂ ਵਿਛਾ ਲਿਆ, ਠੀਕ ਹੈ ਜੀ। ਤੇ ਜੋ ਆਪਾਂ ਇੱਥੋਂ ਕਾਂਟ ਪਾਉਣੀ ਹੈ, ਇਹ ਵੀ ਆਪਾਂ ਪ੍ਰੋਪਰ ਇੱਕੋ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। ਇਹ ਵੀ ਆਪਾਂ ਲਾਈਨਿੰਗ ਦਾ ਕੱਪੜਾ ਜਿਹੜਾ ਵਧਾ ਕੇ ਪਾਉਣੀ ਹੈ, ਠੀਕ ਹੈ ਜੀ, ਜਿੱਦਾਂ ਆਪਾਂ ਨੀਚੋਂ ਰੱਖਿਆ। ਆਹ ਦੇਖੋ, ਐਵੇਂ ਇੱਥੋਂ ਵੀ ਆਪਾਂ ਅੱਧਾ ਇੰਚ ਪੌਣਾ ਇੰਚ ਵਧਾ ਕੇ ਕਟਿੰਗ ਕਰਨੀ ਹੈ ਜੀ। ਇੱਥੋਂ ਜੋ ਹੈਗੇ ਆਪਣੇ ਹਿੱਪ ਆ, ਜਿੱਥੋਂ ਆਪਾਂ ਚਾਕ ਸ਼ੁਰੂ ਕਰਨੇ ਆ, ਇੱਥੋਂ ਵੀ ਇੱਦਾਂ ਆਪਾਂ ਵੱਧ ਰੱਖਾਂਗੇ ਇਹਨੂੰ। ਆਹ ਦੇਖੋ, ਤੇ ਜੋ ਇਹ ਕਾਟ ਹੈ ਇਹ ਆਪਾਂ ਪ੍ਰੋਪਰ ਪਾਉਣੀ ਹੈ, ਠੀਕ ਹੈ ਜੀ। ਇਹ ਆਪਾਂ ਬਿਲਕੁਲ ਉਨੀ ਹੀ ਪਾਉਣੀ ਹੈ ਜਿੰਨੀ ਆਪਾਂ ਸੂਟ ਦੀ ਕਟਿੰਗ ਕੀਤੀ ਹੈ। ਆਹ ਦੇਖੋ, ਤੇ ਆਪਾਂ ਇਹਨੂੰ ਇੱਥੋਂ ਇੱਦਾਂ ਹੀ ਡਾਊਨ ਕਰ ਦੇਣਾ, ਠੀਕ ਹੈ ਜੀ। ਇਹ ਹੋ ਗਈ ਆਪਣੀ ਲਾਈਨਿੰਗ ਦੀ ਕਟਿੰਗ, ਠੀਕ ਹੈ ਜੀ। ਲਾਈਨਿੰਗ ਦੀ ਕਟਿੰਗ ਹੋ ਗਈ ਆਪਣੀ। ਹਾਂਜੀ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਿਆ, ਕੁਝ ਵੀ ਨਵਾਂ ਤਰੀਕਾ ਮਿਲਿਆ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਜੇਕਰ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching.